ਇਹਨੂੰ ਸਭ ਤੋਂ ਪਹਿਲਾਂ ਮੈਂ ਵਧਾਈ ਦਵਾਂਗੀ ਜਿੰਨਾ ਸਾਰਿਆਂ ਦੇ ਯਤਨਾਂ ਸਦਕਾ ਵੀ ਤੇ ਅੱਜ ਐਮਐਲਏ ਵੈਸਟ ਸਰਦਾਰ ਜਸਬੀਰ ਸਿੰਘ ਜੀ ਦੀ ਰਹਿਨਮਾਈ ਦੇ ਵਿੱਚ ਅਸੀਂ ਇੱਥੇ ਉਦਘਾਟਨ ਕੀਤਾ ਸਾਰੇ ਕਾਉਂਸਲਰ ਸਾਥੀ ਇਸ ਵਾਰਡ ਦੇ ਕਾਉਂਸਲਰ ਪ੍ਰਭੂਪਾਲ ਜੀ ਔਰ ਅਮਰਜੀਤ ਜੀ ਮੇਅਰ ਜਤਿੰਦਰ ਮੋਤੀਪਾਟਿਆ ਜੀ ਤੇ ਸਾਰੀ ਇਹ ਟੀਮਾਂ ਜਿਥੇ ਉਦਘਾਟਨ ਕਰਨ ਪਹੁੰਚੀ ਆ ਤੇ ਮੈਨੂੰ ਯਕੀਨ ਆ ਕਿ ਜਿਸ ਤਰ੍ਹਾਂ ਸਾਰੀ ਹੀ ਟੀਮ ਇਕਜੁੱਟ ਹੋ ਕੇ ਸੜਕਾਂ ਤੇ ਉਤਰੀ ਐ ਤੇ ਅੱਜ ਸੜਕ ਦਾ ਉਦਘਾਟਨ ਕੀਤਾ ਇਹਦੇ ਨਾਲ-ਨਾਲ ਮੈਂ ਤੁਹਾਨੂੰ ਦੱਸੂਗੀ ਕਿ ਸਿਰਫ ਇਸ ਉਦਘਾਟਨ ਇਸ ਸੜਕ ਦੇ ਉਦਘਾਟਨ ਤੱਕ ਨਹੀਂ ਸੀਮਿਤ ਤੁਸੀਂ ਰਣਜੀਤ ਐਵੇਨਿਊ ਵੱਲ ਵੇਖੋ ਸੜਕਾਂ ਬਣ ਰਹੀਆਂ ਮਜੀਠਾ ਰੋਡ ਸਾਈਡ ਤੁਸੀਂ ਦੇਖੋ ਹਰ ਜਗ੍ਹਾ ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਬਰਸਾਤ ਦੇ ਆਉਣ ਤੋਂ ਪਹਿਲੋ-ਪਹਿਲੋ ਇਹ ਲੁੱਕ ਦੇ ਕੰਮਾਂ ਦਾ ਉਦਘਾਟਨ ਕਰਕੇ ਕੰਮ ਬਿਲਕੁਲ ਨਿਰੰਤਰ ਕੀਤੇ ਜਾ ਰਹੇ ਨੇ। ਵਾਈਕੁਰ ਜੀ ਕੀ ਕਹਿਣਾ ਚਾਹੁੰਦੇ ਆਂ? ਮਾਈਕੁਰ ਜੀ ਦਾ ਖਾਲਸਾ ਸ੍ਰੀ ਵਾਈਕੁਰ ਜੀ ਕੀ ਭਤੀ ਮੈਂ ਧੰਨਵਾਦ ਐ ਐਮਐਲਏ ਸਾਹਿਬ ਦਾ ਡਾਕਟਰ ਜਸਬੀਰ ਸਿੰਘ ਸਾਹਿਬ ਜੀ ਸਾਡੇ ਮੇਰ ਸਾਹਿਬ ਲਖਤਿੰਦਰ ਸਿੰਘ ਮੋਤੀਪਾਟਿਆ ਜੀ ਸਾਡੀ ਬੜੀ ਵੱਡੀ ਭੈਣ ਸਾਡੇ ਡਿਊਟੀ ਮੇਰ ਜਿਹੜੇ ਪ੍ਰਿੰਕਾ ਜੀ ਇਹਨਾਂ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੀ ਗਾੜੀ ਮੈਂ ਕਿ ਰਿਕੁਐਸਟ ਰੱਖੀ ਸੀ ਇਹ ਰੋਡ ਦੀ ਕਾਫੀ ਦਿਨ ਤੋਂ ਦਿੱਕਤ ਪਰੇਸ਼ਾਨੀ ਆ ਰਹੀ ਸੀ ਖੈਰ ਇਸ ਰੋਡ ਦੀ ਤੇ ਸਾਨੂੰ ਆਉਣੀ ਨਹੀਂ ਚਾਹੀਦੀ ਕਿਉਂਕਿ ਸਾਡੇ ਇੱਕ ਸੈਂਟਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਰਿਸ਼ੜ ਕਿਹਾ ਦੇ ਕੋਈ ਨਾਰਮਲ ਜੀ ਗੱਲ ਨਹੀਂ ਉਹਨਾਂ ਦੇ ਲਈ ਪਰ ਚਲੋ ਉਹਨਾਂ ਨੂੰ ਇਹ ਵੀ ਵੱਡੀ ਲੱਗੀ ਪਰ ਸਾਡੀ ਟੀਮ ਨੇ ਸਾਡੀ ਆਮ ਆਦਮੀ ਪਾਰਟੀ ਦੇ ਜਦੋਂ ਵੀ ਅਹੀਂ ਹੋਣ ਚਾਹੇ ਆ ਸਰਕਾਰ ਬਣੀ ਹੈ 2022 ਦੀ ਉਦੋਂ ਦਾ ਹੀ ਆਪਣੇ ਇਲਾਕੇ ਦਾ ਕਾਫੀ ਵਿਕਾਸ ਕਰਾ ਚੁੱਕਾ ਆ ਐਮਐਲਏ ਸਾਹਿਬ ਦੀ ਦੇਖਦੇ ਵਿੱਚ ਤੋ ਹੁਣ ਜਿਹੜੇ ਰਹਿੰਦੇ ਬਾਕੀ ਕੰਮ ਉਹ ਵੀ ਅਸੀਂ ਜਲਦੀ ਪੂਰੇ ਕਰਨ ਜਾ ਰਹੇ ਆ ਉਹਨਾਂ ਦੇ ਵੀ ਕੁਝ ਸਟੈਂਡਰਡ ਬਾਕੀ ਜਿਹੜੇ ਲੱਗੇ ਨੇ ਕੁਝ ਜਿਹੜੀਆਂ ਫਾਰਮੈਲिटीज ਰਹਿੰਦੀਆਂ ਨੇ ਉਹ ਕਰਕੇ ਤਾਂ ਅਸੀਂ ਜਲਦੀ ਜਿਹੜੇ ਬਾਕੀ ਰਹਿੰਦੇ ਕੰਮ ਜਿਹੜੇ ਉਹ ਕੀਤੇ ਜਾਣਗੇ ਲੋਕਾਂ ਦੀ ਗਰੀ ਸਮੱਸਿਆ ਸੀ ਮਿਲ ਜਿਹੜੀ ਸਿਰਫ ਨਾਕੇ ਵਿੱਚ ਪਿਆ ਦੇ ਦੱ ਲੋਕਾਂ ਦੀਆਂ ਸਮੱਸਿਆਈ ਸਮੱਸਿਆ ਸੀ ਸਾਢੇ ਤੋਂ ਪਹਿਲਾਂ ਲੋਕਾਂ ਦੀ ਗਰੀ ਬਿਜਲੀ ਦੀ ਸਪੰਸਿਆ ਸੀ ਟਰਾਂਸਫਾਰਮਰਾਂ ਦੀ ਸੀ ਗਲੀਆਂ ਦੀ ਸੀ ਸਾਨੂੰ ਗਲੀਆਂ ਨਾਲੀਆਂ ਜਿਹੀਆਂ ਜੁਲਝਾ ਕੇ ਰੱਖਿਆ ਵਾ ਸੋ ਅਸੀਂ ਉਹਨਾਂ ਉਲਝਣਾਂ ਦੇ ਵਿੱਚੋਂ ਨਿਕਲ ਰਹੇ ਆ ਕਾਫੀ ਨਿਕਲ ਚੁੱਕੇ ਹੋਏ ਆ ਤੇ ਬਾਕੀ ਬਾਬੇ ਦੀ ਕਿਰਪਾ ਤੇ ਗੁਰਦੁਆਰਾ ਸਾਡੇ ਇੱਕ ਉਹਦੀ ਸਾਡੇ ਤੇ ਬਹੁਤ ਮਿਹਰ ਆ ਬਾਬਾਈ ਦੀ ਨਾਲੇ ਦੀ ਵੀ ਆ ਨਾਲੇ ਦੀ ਵੇਖੋ 10 ਦਿੱਤਾ ਐਮਐਲ ਸਾਹਿਬ ਨੇ ਵੀ ਦੱਸਿਆ ਵਾ ਤੇ ਮੇਰ ਸਾਹਿਬ ਨੇ ਵੀ ਦੱਸਿਆ ਵਾ ਕਿ ਇਹਦਾ ਜਿਹੜਾ ਟੈਂਡਰ ਲੱਗਾ ਸੀ ਇਹਨੂੰ ਸਫਾਈ ਦਾ ਕੰਮ ਚੱਲ ਵੀ ਰਿਹਾ ਵਾ ਤੇ ਜਲਦੀ ਵੀ ਇਹ ਇਹ ਵੀ ਕੰਪਲੀਟ ਕੀਤਾ ਜਾਵੇਗਾ ਤੇ ਜੇ ਮੰਨ ਲਓ ਇਹਦੇ ਮੁੱਦੇ ਜਿਹੜੇ ਵਾਕਾ ਫੀਚਰਾਂ ਦੇ ਆ order ਸੀ ਉਹ ਵੀ ਜਿਹੜੇ ਨੇ ਚੰਨ ਕੀਤੇ ਜਾਣਗੇ ਇਹਨੂੰ ਮੁਕੰਮਲ ਕਰਕੇ ਵਾਰਡ ਨੰਬਰ 1 ਦੇ ਸਾਡੇ ਕੌਂਸਲਰ ਬਾਪੂ ਪੁੱਲ ਤੇ ਸਾਡੇ ਮੇਅਰ ਸੰਤਨ ਸਿੰਘ ਮੋਦੀ ਭਾਜੀ ਸਾਡੇ ਸੀਨੀਅਰ ਡਿਪਟੀ ਮੇਅਰ ਪਿੰਕਾ ਸ਼ਰਮਾ ਜੀ ਇਹਨਾਂ ਵੱਲੋਂ ਤੇ ਮੇਰੇ ਸਾਰੇ ਜਿੰਨੇ ਵੀ ਪ੍ਰਸ਼ਾਸਨਿਕ ਤਿਆਰੀ ਹੈ ਉਹਨਾਂ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਕਿ ਸਾ ਮੇਰੀ ਇਸ ਹਲਕੇ ਦੀ ਵਾਰਡ ਨੰਬਰ 1 ਦੇ ਵਿੱਚ ਜਿਹੜੀ ਨੇ ਰੋਡ ਹੈ ਜਿਹੜੀ ਸੜਕ ਮੇਨ ਇੱਕ ਨੰਬਰ ਜਿਹੜੀ ਸੜਕ ਹੈ ਉਹ ਅੱਜ ਘਟਨ ਕਰਨ ਵਾਸਤੇ ਪਹੁੰਚਿਆ ਸੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਚੜਤਰੀ ਹਾਲਤ ਖਰਾਬ ਸੀ ਤੋਂ ਇਹ ਤਕਰੀਬਨ 1.5 ਕਿਲੋਮੀਟਰ ਦਾ ਟੋਟਾ ਜਿਹੜਾ ਹੈ ਇਹ ਅਜੇ ਨਵੇਂ ਨਵਾਂ ਬਣਾਉਣ ਲੱਗੇ ਆ ਇਹ ਸਪੋਰਟ ਚਲੀ ਜਾ ਕੇ ਹੋਲੀ ਸਿਟੀ ਤੋਂ ਨਿਕਲਦੀ ਹੈ ਸੋ ਇਹ ਰੋਡ ਨੂੰ ਜਿਹੜਾ ਅੱਜ ਨਵੇਂ ਆਉਂਦਾ ਕੰਮ ਸ਼ੁਰੂ ਕੀਤਾ ਤੇ ਇਹਦੇ ਵਾਸਤੇ ਮੈਂ ਸਾਰੀ ਨਾਗਰਿਕਾਂ ਵਾਸੀਆਂ ਨੂੰ ਬਹੁਤ ਪਰਵਧਾਈ ਦਿੰਦਾ ਇੱਕ ਗਰੀ ਵਾਰਡ ਜਿਹੜਾ ਕੰਮ ਹੋ ਰਿਹਾ ਵਾਰਡ ਨੰਬਰ 1 ਦੇ ਵਿੱਚ ਜਿਹੜਾ ਕੰਮ ਹੋ ਰਿਹਾ ਸੋ ਇਹਦੇ ਨਾਲ ਨਾਲ ਹੋਰ ਵੀ ਜਿਹੜੀਆਂ ਛੋਟੀਆਂ ਲਿੰਕ ਸੜਕਾਂ ਉਹ ਵੀ ਐਸਐਸਸੀ ਮੈਟ ਦੇ ਵਿੱਚ ਹੈਗੀਆਂ ਉਹ ਵੀ ਜਲਦ ਤੋਂ ਜਲਦ ਬਣਾਵਾਂਗੇ ਬਾਕੀ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਿਜਾਤਾ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਕੰਮ ਹੋਣ ਵਾਲੇ ਉਹ ਸਾਰੇ ਜੰਗੀ ਪੱਧਰ ਤੇ ਕਰਵਾ ਕੇ ਦੇਵਾਂਗੇ ਬਾਕੀ ਜਿਹੜੀ ਬਿਜਲੀ ਦੀ ਸਮੱਸਿਆ ਪਿੱਛੇ ਦੇਣਾ ਚਾਹੀ ਉਹਦੇ ਵਾਸਤੇ ਦੋ ਨਵੇਂ ਟਰਾਂਸਫਾਰਮਰ ਇਸ ਵਾਰ ਨੂੰ ਦੇ ਦਿੱਤੇ ਗਏ ਤੇ ਇਹਦੇ ਨਾਲ ਜਿਹੜੇ ਬਿਜਲੀ ਦੇ ਵਿੱਚ ਵਿਗਨ ਪੈਸੇ ਸੀ ਉਹ ਪੈ ਰਹੇ ਸੀ ਉਹ ਵੀ ਠੀਕ ਹੋ ਚੁੱਕੇ ਆ ਸੋ ਹੋਰ ਵੀ ਛੋਟੀਆਂ ਮੋਟੀਆਂ ਗੱਲਾਂ ਜਿਹੜੀਆਂ ਜਿਹੜੇ ਕਾਉਂਸਲਰ ਸਾਹਿਬਾਨ ਸਾਡੇ ਲਿਉਂਦੇ ਆ ਧਿਆਨ ਦੇ ਵਿੱਚ ਲਿਉਂਦੇ ਉਹ ਪਹਿਲ ਦੇ ਅਧਾਰ ਤੇ ਦੀਆਂ ਉਹ ਸਾਰੀ ਸਾਰੀ ਇਹਨੇ ਮੁਸ਼ਕਲਾਂ ਉਹ ਹੱਲ ਕੀਤੀਆਂ ਜੀ ਸੜਕ ਦੀ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਸੜਕ ਨਹੀਂ ਬਣੀ ਆ ਉਹ ਜੀ ਦੇਖੋ ਜੀ ਇਹ ਸੜਕ ਸਿੱਧੀ ਜਿਹੜੀ ਐਮਪੀ ਸਾਹਿਬ ਦੇ ਘਰ ਨੂੰ ਜਾਂਦੀ ਆ ਪਰ ਉਹਨਾਂ ਵੀ ਕੋਈ ਪ੍ਰਾਲਾ ਨਹੀਂ ਕੀਤਾ ਕਿਉਂਕਿ ਐਮਪੀ ਸਾਹਿਬ ਦੇ ਘਰ ਦੇ ਕੋਲੋਂ ਦੀ ਨਿਕਲਦੀ ਸੜਕ ਆ ਇਹ ਅਸੀਂ ਕਾਰਪੋਰੇਸ਼ਨ ਵੱਲੋਂ ਬਣਵਾ ਰਹੇ ਹਾਂ ਸੋ ਆ ਅਹੀਂ ਇਹੀ ਕਮਾਗੇ ਕਿ ਚਲੋ ਸਾਡੇ ਹੋਰ ਵੀ ਵੋਟਰ ਸਪੋਰਟ ਜਿਹੜੇ ਰਹਿੰਦੇ ਆ ਉਹਨਾਂ ਸਰਕਤ ਦੇ ਸਾਰਿਆਂ ਵਾਸਤੇ ਆ ਕੋਈ ਵੀ ਲੰਘ ਸਕਦਾ ਲੇਕਿਨ ਜਿਹੜੇ ਇੱਕ ਐਮਪੀ ਸਾਹਿਬ ਦੇ ਘਰ ਹੋ ਜਾਏ ਸਿਰਕਤ ਐਮਪੀ ਸਾਹਿਬ ਦਾ ਆਪਣਾ ਹੀ ਫਰਜ਼ ਬਣਦਾ ਹੀ ਬਣਾਉਂਦਾ ਆਪਣੇ ਫੰਡ ਦੇ ਵਿੱਚੋਂ ਲੇਕਿਨ ਅਸੀਂ ਕਾਰਪੋਰੇਸ਼ਨ ਦੇ ਵਿੱਚੋਂ ਬਣਾ ਰਹੇ ਆ ਜਿਹਦੇ ਕਰਕੇ ਜਿਹੜੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਧਿਆਨ ਵਿੱਚ ਲਿਆ ਕੇ ਬਣਾ ਰਹੇ ਆ ਸ਼ਰਤ ਆਮ ਲੋਕਾਂ ਦੇ ਵਿੱਚ ਕੋ ਕਿੰਨੀ ਖੁਸ਼ੀ ਦੀ ਲਹਿਰ ਆ ਕਿ ਇੰਨੀ ਤਿੱਖਾ ਦੁਪਹਿਰ ਦੇ ਵਿੱਚ ਵੀ ਜਿਹੜੇ ਇਹ ਲੋਕ ਇਹ ਸੁਦ ਘਟ ਨੇ ਮੌਕੇ ਪਹੁੰਚੇ ਇਹਨਾਂ ਵਿੱਚ ਬਹੁਤ ਖੁਸ਼ੀ ਦੀ ਜਿਹੜੀ ਗੱਲ ਹੈ ਪਸਦੀ। ਬਹੁਤ ਵੱਡੀ ਸਮੱਸਿਆ ਨਾਲ ਦੀ ਸਮੱਸਿਆ ਜਿਹੜੀ ਹੈਗੀ ਜੀ ਉਹਦੇ ਬਾਰੇ ਵੀ ਬਹੁਤ ਗੱਲਾਂ ਹੋਈਆਂ। ਲੈਕਚਰਾਂ ਦਾ ਵੀ ਕੀਤਾ ਗਿਆ ਪਰ ਉਹ ਨਾਲੇ ਉਸੇ ਉਸਾਈ ਪੁੱਟਿਆ ਹੋਇਆ ਸੀ। ਵੇਖੋ ਇਹਦੇ ਨਾਲ ਅਸੀਂ ਕੀ ਕੀਤਾ ਕਿ ਅਸੀਂ ਜਿਹੜੀ ਹੈ ਆਪਣੀ ਕਾਰਪੋਰੇਸ਼ਨ ਦੇ ਅਧੀਨ ਇੱਕ ਟੈਂਡਰ ਲਵਾ ਕੇ ਤਕਰੀਬਨ 75 ਤੋਂ 80 ਲੱਖ ਦਾ ਟੈਂਡਰ ਲਵਾ ਕੇ ਉਹਦੇ ਸੇ ਅਸੀਂ ਇਹ ਨਾਲਾ ਸਾਫ਼ ਕਰਵਾ ਰਹੇ ਹਾਂ। ਜਿਹੜੀਆਂ ਵੀ ਜਿੰਨੀ ਵੀ ਗੰਦਗੀ ਹੈ ਜਿੰਨੀ ਵੀ ਗਾਰ ਹੈ ਸ਼ਹਿਰੋਂ ਬਾਹਰ ਸੁੱਟੀ ਜਾਊਗੀ ਤੇ ਇਹ ਨਾਲੇ ਦੇ ਜਿਹੜੀਆਂ ਇਹਨੂੰ ਇੱਕ ਟੱਕਣ ਦੀ ਪ੍ਰਕਿਰਿਆ ਜਿਹੜੀ ਹੈ ਉਸੇ ਵੀ ਉਹਦੇ ਵਾਸਤੇ ਵੀ ਪ੍ਰੋਜੈਕਟ ਬਣਾ ਰਹੇ ਆ ਸੋ ਜਲਦੀ ਲੋਕਾਂ ਨੂੰ ਜਿਹੜੇ ਇਸ ਨਾਲੇ ਤੋਂ ਨਿਜਾਦ ਦਿਵਾਵਾਂਗੇ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕਿੰਨੀਆਂ ਸਰਕਾਰਾਂ ਲੱਗੀਆਂ ਕਾਂਗਰਸ ਅਕਾਲੀ ਜੋ ਵੀ ਆਏ ਪੰਜਾਬ ਦੇ ਵਿੱਚ ਕਿਸੇ ਨੇ ਵੀ ਇਸ ਨਾਲੇ ਵਿੱਚ ਇਸ ਨਾਲੇ ਵੱਲ ਜਿਹੜਾ ਉਹ ਧਿਆਨ ਨਹੀਂ ਦਿੱਤਾ ਕਿਉਂਕਿ ਇਹ ਜਿਹੜਾ ਨਾਲਾ ਹੈ ਇਹ ਜਿਹੜਾ ਗੰਦਿਆ ਨਾਲਾ ਹੈ ਇਹ ਤਕਰੀਬਨ ਤਿੰਨਾਂ ਹਲਕਿਆਂ ਨੂੰ ਜਿਹੜਾ ਉਹ ਕਵਰ ਕਰਦਾ ਤੇ ਕਿਸੇ ਨੇ ਵੀ ਅੱਜ ਤੱਕ ਇਹਨੂੰ ਸਾਫ਼ ਕਰਾਉਂਦੀ ਇਹਨੂੰ ਜਾਂ ਕਵਰ ਕਰਨ ਦੀ ਹਿੰਮਤ ਨਹੀਂ ਕੀਤੀ ਸੋ ਸਾਡੀ ਸਰਕਾਰ ਜਿਹੜੀ ਇਹਨੇ ਪ੍ਰੋਜੈਕਟ ਬਣਾ ਕੇ ਦਿੱਤਾ ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰੋਜੈਕਟ ਪਾਸ ਕਰਕੇ ਤੇ ਇਹ ਨਾਲੇ ਨੂੰ ਸਫਾਈ ਕਰਾ ਕੇ ਉੱਪਰੋਂ ਇਹਨੂੰ ਕਵਰ ਕਰ ਦੇਗਾ। ਉਹ ਦਾਵਾ ਕੀਤਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਛੜਕ ਜੜੀ ਬਣਾਈ ਜਾ ਰਹੀ। ਵੇਖੋ ਜੀ ਦਾਅਵੇ ਤੋਂ ਪਹਿਲਾਂ 30 40 ਸਾਲਾਂ ਤੋਂ ਕਰ ਰਹੇ ਕਰੀ ਜਾਂਦੇ ਆਪੋ ਉਹਨਾਂ ਦਾਅਵੇ ਨੇ ਕੀ ਕਰਨਾ ਹਕੀਕਤ ਜ਼ਮੀਨ ਤੇ ਵੇਖੋ ਕੌਣ ਖੜਾ ਹੈ। आम आदमी पार्टी दे लीडर खड़े यार आम आदमी पार्टी दे मेयर खड़े आम आदमी पार्टी चंडीगढ़ दी डिप्टी मेयर खड़े काउंसलर आम आदमी दे बटन खड़े आ कहந்தி ਕਿڑی ਗੱਲ ਆ ਕਹ ਇਹਨੂੰ ਤਾਂ ਆਪਾਂ ਵੀ ਕਹਿੰਦਾ ਕਿ ਇਹੀ ਵੀ ਚਾਨਦੋ ਤਾਰੇ ਤੋੜ ਲਿਆਵਾਂਗੇ ਨਹੀਂ ਨਹੀਂ ਪਰ ਟੁੱਟਦੇ ਨਹੀਂ ਹੁੰਦੇ ਕਹਦੇ ਪਾਸ ਅਸੀਂ ਕਰਾਈਏ ਉਹ ਪਾਸ ਵੇਖੋ ਜਿੰਨੇ ਕਰਾਈ ਉਹ ਹੀ ਇਧਰ ਘਟਨ ਕਰੂਗਾ ਜੇ ਪਾਸ ਕਿਸੇ ਨੇ ਕਰਾਈ ਤੇ ਮੇਰੀ ਕੋਈ ਜ਼ੇਰ ਤੱਕ ਮੈਂ ਉੱਥੇ ਇਧਰ ਘਟਨ ਕਰ ਜਾਂਦਾ ਜਿਹੜਾ ਪਾਸ ਕਰੂਗਾ ਉਹੀ ਇਕਾਟਨ ਕਰੂਗਾ ਸਵਾਮ ਆਦਮੀ ਪਾਰਟੀ ਦੇ ਫੰਡਾ ਨਾਲ ਸ਼ਿਰਕਾ ਮਾਣੇ। ਇਹ ਆਹ ਇੱਕ ਕੱਲ ਨੂੰ ਸਾਨੂੰ ਫਾਦਲਾ ਨਾਲ ਉਹਦਾ ਘਟ ਕਰਨ ਵਾਸਤੇ ਕਾਂਗਰਸ ਵਾਲੇ ਉਹਦਾ ਘਟ ਕਰਨ ਕਰਦੇ। ਦੇਖੋ ਜੀ ਸਭ ਤੋਂ ਪਹਿਲਾਂ ਤੇ ਤੁਸੀਂ ਆਪ ਦੇਖੋ ਕਿ ਉਹਨਾਂ ਦੇ ਆਉਂਦੇ ਆਉਂਦੇ ਸਿਰ ਬਾਣੇ ਵੀ ਜਾਣੀ ਆ। ਉਹ ਪਤਾ ਨਹੀਂ ਕਿ ਕਿਦਨ ਹੋਣਾ 6 ਮਹੀਨੇ ਬਾਅਦ ਹੋਣਾ ਕਿ 15 ਦਿਨ ਬਾਅਦ ਹੋਣਾ ਕਿ 5 ਸਾਲ ਬਾਅਦ ਤੇ ਅੱਗੇ ਮਸਾਂ ਆਏ ਆ। ਤੇ ਹੁਣ ਐਡੀ ਸ਼ਤੀ ਆ ਕੇ ਕੀ ਕਰ ਲੈਣਗੇ? ਸੋ ਤੁਸੀਂ ਗਰਾਊਂਡ ਲੈਵਲ ਤੇ ਦੇਖੋ ਵੀ ਕਿਹੜਾ ਬੰਦਾ ਕੰਮ ਕਰਾ ਰਿਹਾ। ਪਹਿਲੇ ਸਾਹਿਬ ਨੇ ਸਾਡੇ ਦੱਸਿਆ ਕਿ ਕਿ ਵਾਰ ਨੰਬਰ 1 ਜਿਹੜੀ ਇਹ ਮੇਨ ਜਿਹੜੀ ਰੋਡ ਔਰ ਪਿਛਲੇ ਕਾਫੀ ਸਮੇ ਤੋਂ ਐਮਐਲਏ ਸਾਹਿਬ ਖੁਲ ਕਾਉਂਸਲ ਸਾਹਿਬ ਕੋਲ ਜਿਹੜੀ ਇਹ ਕੰਪਲੇਂਟ ਆ ਰਹੀ ਸੀਗੀ ਇਹ ਸੜਕ ਜਿਹੜੀ ਆ ਬਣਵਾਣੀ ਚਾਹੀਦੀ ਏ ਸੋ ਅਸੀਂ ਡਿਸਕਸ ਕਰਕੇ ਜਿਹੜਾ ਇਮੀਡੀਏਟ ਜਿਲੇ ਪ੍ਰਸ਼ਾਸਨ ਤੋਂ ਪਹਿਲਾਂ ਜਿਹੜੀ ਹੈਗੀ ਹੈ ਸੜਕ ਨੂੰ ਬਣਵਾਉਣ ਦਾ ਸਾਡੇ ਕੋਲ ਐਨਕੈਪ ਦੇ ਵਿੱਚ ਫੰਡ ਸੀਗੇ ਉਹਦੇ ਵਿੱਚੋਂ ਜਿਹੜਾ ਅਸੀਂ ਬਣਵਾ ਲਓ ਪ੍ਰਾਲਾ ਕਰ ਦਿੱਤਾ ਦਾ ਇਮੀਡੀਏਟਲੀ ਕਿਉਂਕਿ ਇਹ ਬਹੁਤ ਧੇਰ ਤੋਂ ਇਹ ਜਿਹੜੀ ਪ੍ਰੋਬਲਮ ਆ ਰਹੀ ਸੀਗੀ ਸੋ ਨਾਟ ਓਨਲੀ ਇਹ ਜਿਹੜੇ ਜਿਹੜੀ ਡਵੈਲਪਮੈਂਟ ਦੀ ਜਿੱਥੇ ਜਿੱਥੇ ਵੀ ਜ਼ਰੂਰਤ ਹੈਗੀ ਆ ਉਹ ਸਾਡੇ ਐਮਐਲਏ ਸਾਹਿਬ ਵੀ ਇਸ ਗੱਲੋਂ ਤਗੜੇ ਨੇ ਸਾ ਸਾਡੀ ਪੈਨ ਸੀਨੀਅਰ ਡਿਪਟੀ ਮੇਰ ਵੀ ਖੜੇ ਐ ਤੇ ਸੋ ਸਾਡੀ ਸਾਰੀ ਟੀਮ ਦਾ ਇੱਕੋ ਹੀ ਹੈ ਕਿ ਅਸੀਂ ਸ਼ਹਿਰ ਅਮਰਸਰ ਦਾ ਵੀ ਖਾਸ ਕਰਨਾ ਹੈ ਔਰ ਹਰ ਪੱਖੋਂ ਕਰਨਾ ਹੈ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ ਕੱਲੇ ਅਸੀਂ ਮੂਹਰਤ ਨਹੀਂ ਕਰਨੇ ਅਸੀਂ ਜਿੰਨੀ ਦੇਰ ਤੱਕ ਕੋਈ ਇੰਪਲੀਮੈਂਟ ਗੱਲ ਨਹੀਂ ਕਰ ਲੈਂਦੇ ਓਨੀ ਦੇਰ ਮੂਹਰਤ ਨਹੀਂ ਕਰਦੇ ਸੋ ਅੱਜ ਜਿਹੜਾ ਇਹ ਜਿਹੜਾ 1 ਸਵਾ ਕਿਲੋਮੀਟਰ ਜਿਹੜੀ ਲੰਬੀ ਸੜਕ ਜਿਹੜੀ ਇਹ ਇਹ ਗਮਟਾਲਾ ਚੌਂਕ ਤੋਂ ਲੈ ਕੇ ਤੇ ਇਹ ਹੋਲੀ ਸਿਟੀ ਦੀ ਐਂਟਰੀ ਅਸ ਤੱਕ ਜਾਣੀ ਹੈ ਸੋ ਇਹ ਅੱਜ ਕੰਮ ਕਰਵਾ ਰਹੇ ਆ ਔਰ ਇਹਦੇ ਨਾਲ ਜਿਹੜੇ ਕੋਈ ਅੰਦਰ ਦੇ ਵੀ ਹੋਰ ਵੀ ਛੋਟੇ ਮੋਟੇ ਕੰਮ ਹੋਣਗੇ ਉਹ ਵੀ ਜਿਹੜੇ ਨਾਲ ਹੀ ਹੋ ਜਾਣਗੇ ਜੀ ਸੋ ਕਿਸੇ ਵੀ ਕਿਸਮ ਦੀ ਵਿਕਾਸ ਵੱਲੋਂ ਕੋਈ ਕਮੀ ਰਹਿਣ ਨਹੀਂ ਦਿੱਤੀ ਜਾਏਗੀ ਸ਼ਹਿਰ ਦੇ ਵਿੱਚ ਵਾਰਡ ਨੰਬਰ 85 ਦੇ ਵਿੱਚ ਲੋਕ ਟੈਲ ਲੱਗ ਰਹੇ ਕਦੇ ਲੱਗ ਜਾਂਦੇ ਕਦੇ ਹਟ ਜਾਂਦੇ ਉਹਦਾ ਕੀ ਰਿਚ ਹੈ ਕੀ ਲੱਗ ਰਹੇ ਜੀ ਲੋਕ ਟੈਲ ਜਿਹੜੀ ਨਹੀਂ 85 ਨੰਬਰ ਵਾਰਡ ਦੇ ਵਿੱਚ ਵੀ ਜਿਹੜੇ ਹੈਗੇ ਨੇ ਅਸੀਂ ਉਹ ਜਿਹੜੀ ਹੈਗੀ ਐ 85 ਨੰਬਰ ਸੋਵਿਸਿਟੀ ਦਾ ਵੀ ਕੰਮ ਕਰਵਾਉਣ ਜਾ ਰਹੇ ਆ ਮੇਰਾ ਕੱਲ ਨੈਕਸਟ ਵੀਕ ਅਸੀਂ ਸ਼ੁਰੂ ਕਰਵਾ ਦੇਾਂਗੇ ਉਹ ਟੁਘਾਟਣ ਜਿਹੜੇ ਨੇ ਅਸੀਂ ਉਹ ਕਰ ਰਹੇ ਨੇ ਸਾਰੀਆਂ ਜਗ੍ਹਾ ਤੇ ਜਿਹੜੇ ਹੈਗੇ ਨੇ ਕੰਮ ਸਾਡੇ ਸ਼ੁਰੂ ਹੋ ਗਏ ਨੇ ਔਰ ਕਿਤੇ ਵੀ ਕੋਈ ਵੀ ਦਿੱਕਤ ਨਹੀਂ ਜੋ ਕਰਾਂਗੇ ਪਰਮਾਨੈਂਟ ਹੀ ਕੰਮ ਕਰਾਂਗੇ ਕੋਈ ਕੱਚਾ ਕੰਮ ਨਹੀਂ ਕਰਾਂਗੇ ਕੁਆਲਟੀ ਕੰਟਰੋਲ ਦਾ ਚੈੱਕ ਰੱਖਿਆ ਜਾਏਗਾ ਜੀ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਆ ਵੇਖੋ ਜਿਹੜੀ ਬੰਨ ਰਹੀ ਹੈ ਦੋ ਦਿਨ ਪਹਿਲਾਂ ਤੋਂ ਇੱਥੇ ਜਿਹੜੇ ਟੋਇਟ ਆਏ ਸੀ ਸਾਰੇ ਰਿਪੇਅਰ ਕਰਕੇ ਉਸ ਤੋਂ ਬਾਅਦ ਜਿਹੜਾ ਅੱਜ ਕੰਮ ਸ਼ੁਰੂ ਹੋ ਰਿਹਾ ਆ ਜੀ ਮੈਮ ਕੀ